ਪਠਾਨਕੋਟ ਦੇ ਚੱਕੀ ਦਰਿਆ ਪੁਲ ਤੇ ਫਿਰ ਤੋਂ ਖਤਰਾ ਮੰਡਰਾ ਰਿਹਾ ਹੈ। ਤਾਂ ਪਾਣੀ ਦੇ ਤੇਜ਼ ਵਹਾਅ ਨੇ ਮੁਸੀਬਤ ਵਧਾ ਦਿੱਤੀ ਹੈ। ਪੁਲ ਦੇ ਪ੍ਰੋਟੈਕਸ਼ਨ ਵਾਲ ਦਾ ਹਿੱਸਾ ਖਿਸਕਿਆ। ਪੁਲ ਦੇ ਹੇਠੋਂ ਲਗਾਤਾਰ ਮਿੱਟੀ ਖਿਸਕ ਰਹੀ ਹੈ। ਰੇਲਵੇ ਵਿਭਾਗ ਦੇ ਵੱਲੋਂ ਵੀ ਇਸ ਦਾ ਜਾਇਜ਼ਾ ਲਿਆ ਜਾ ਰਿਹਾ। ਚੱਕੀ ਦਰਿਆ ਦੇ ਇਸ ਪੁਲ ਤੋਂ ਟ੍ਰੇਨ ਲੰਘਦੀ ਹੈ। ਇਸ ਤੋਂ ਪਹਿਲਾਂ ਵੀ ਅਸੀਂ ਕੁਝ ਦਿਨ ਪਹਿਲਾਂ ਤਸਵੀਰਾਂ ਦਿਖਾਈਆਂ ਸੀ, ਇਸੇ ਏਰੀਏ ਦੇ ਵਿੱਚ ਇਸੇ ਪੁਲ ਤੋਂ ਹੇਠਾਂ ਕਈ ਜੋ ਮਿੱਟੀ ਦੀਆਂ ਢਿੱਗਾਂ ਸੀ ਉਹ ਡਿੱਗ ਰਹੀਆਂ ਸੀ, ਜਿਸ ਦੇ ਨਾਲ ਆਵਾਜਾਈ ਟ੍ਰੇਨਾਂ ਦੀ ਬੰਦ ਕਰ ਦਿੱਤੀ ਗਈ ਸੀ। ਤਾਂ ਇੱਕ ਵਾਰ ਮੁੜ ਤੋਂ ਫਿਰ ਤੋਂ ਇਸ ਪੁਲ ਦੇ ਉੱਤੇ ਖਤਰਾ ਮੰਡਰਾ ਰਿਹਾ। ਪਾਣੀ ਦੇ ਤੇਜ਼ ਵਹਾਅ ਨੇ ਫਿਰ ਤੋਂ ਮੁਸੀਬਤ ਵਧਾ ਦਿੱਤੀ ਹੈ। ਤਾਂ ਪੁਲ ਦੇ ਪ੍ਰੋਟੈਕਸ਼ਨ ਵਾਲ ਦਾ ਹਿੱਸਾ ਲਗਾਤਾਰ ਖਿਸਕਦਾ ਹੋਇਆ ਦਿਖਾਈ ਦੇ ਰਿਹਾ ਹੈ। ਪੁਲ ਦੇ ਹੇਠਿਓਂ ਲਗਾਤਾਰ ਇਹ ਮਿੱਟੀ ਜੋ ਹੈ ਖਿਸਕਦੀ ਦਿਖਾਈ ਦੇ ਰਹੀ ਹੈ। ਪਾਣੀ ਦੇ ਤੇਜ਼ ਵਹਾਅ ਦੇ ਚੱਲਦਿਆਂ ਇਹ ਜੋ ਮਿੱਟੀ ਹੈ ਇੱਥੋਂ ਖਿਸਕਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਪੁਲ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ। ਤਾਂ ਪੁਲ ਦੇ ਹੇਠਿਓਂ ਲਗਾਤਾਰ ਇਹ ਮਿੱਟੀ ਖਿਸਕ ਰਹੀ ਹੈ। ਤਾਂ ਰੇਲਵੇ ਵਿਭਾਗ ਦੇ ਵੱਲੋਂ ਵੀ ਇਸ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਚੱਕੀ ਦਰਿਆ ਦੇ ਇਸ ਪੁਲ ਤੋਂ ਟ੍ਰੇਨ ਲੰਘਦੀ ਹੈ। ਤਾਂ ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਇਹ ਜੋ ਪੁਲ ਹੈ ਇਸ ਤੇ ਖਤਰਾ ਮੰਡਰਾ ਰਿਹਾ ਹੈ। ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਲਗਾਤਾਰ ਜੋ ਮਿੱਟੀ ਹੈ ਇਸ ਨੂੰ ਪਾਣੀ ਆਪਣੇ ਨਾਲ ਵਹਾ ਕੇ ਲੈ ਕੇ ਜਾ ਰਿਹਾ, ਜਿਸ ਦੇ ਨਾਲ ਇਸ ਪੁਲ ਨੂੰ ਵੀ ਨੁਕਸਾਨ ਹੋ ਸਕਦਾ। ਤਾਂ ਇੱਕ ਵਾਰੀ ਫਿਰ ਤੋਂ ਇੱਥੇ ਖਤਰਾ ਮੰਡਰਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਅਸੀਂ ਤਸਵੀਰਾਂ ਦਿਖਾਈਆਂ ਸੀ, ਜਿਸ ਦੇ ਵਿੱਚ ਇਹ ਪੁਲ ਦੇ ਹੇਠਾਂ ਜੋ ਪ੍ਰੋਟੈਕਸ਼ਨ ਵਾਲ ਸੀ ਉਹ ਲਗਾਤਾਰ ਡਿੱਗਦੀ ਹੋਈ ਦਿਖਾਈ ਦੇ ਰਹੀ ਸੀ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਚੱਲਦਿਆਂ ਇਸ ਦਾ ਅਸਰ ਮੈਦਾਨੀ ਏਰੀਆ ਦੇ ਵਿੱਚ ਵੀ ਦਿਖਾਈ ਦਿੰਦਾ ਹੈ। ਜਿੱਥੇ ਦਰਿਆ ਵਗੈਰਾ ਨੇ ਉੱਥੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਦੇ ਚੱਲਦਿਆਂ ਇਹ ਜੋ ਪੁਲ ਹੈ ਇਸ ਨੂੰ ਨੁਕਸਾਨ ਪਹੁੰਚ ਰਿਹਾ ਹੈ। ਪ੍ਰੋਟੈਕਸ਼ਨ ਵਾਲ ਜੋ ਬਣਾਈ ਹੁੰਦੀ ਹੈ ਉਸ ਨੂੰ ਨੁਕਸਾਨ ਪਹੁੰਚ ਰਿਹਾ। ਲਗਾਤਾਰ ਪ੍ਰੋਟੈਕਸ਼ਨ ਵਾਲ ਜੋ ਹੈ ਟੁੱਟਦੀ ਹੋਈ ਦਿਖਾਈ ਦੇ ਰਹੀ ਹੈ, ਜੋ ਮਿੱਟੀ ਹੈ ਇਹ ਖਿਸਕਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਪਠਾਨਕੋਟ ਦੇ ਚੱਕੀ ਦਰਿਆ ਪੁਲ ਤੇ ਇੱਕ ਵਾਰ ਫਿਰ ਤੋਂ ਖਤਰਾ ਮੰਡਰਾ ਰਿਹਾ ਹੈ।
आज भारी बारिश होने के कारण, ज़्यादा पानी के कारण आने के कारण जो है पुल को थोड़ा सा खतरा महसूस हो रहा था, इसलिए लोगों के आवाजाही हमने पुल के ऊपर आना जाना बंद कर दिया है। सिक्योरिटी पर्पज से बच्चों को और महिलाओं को ऊपर से देना बंद कर दिया। ट्रेनें जो है वो धीमी गति से आवाजाही चली हुई है।
ये जो सुबह सुबह से बारिश हो रही है और पहाड़ों में जो बहुत ज़्यादा बारिश हुई है, उस वजह से लैंड स्लाइडिंग हो रही है। आज से एक महीना पहले भी काफ़ी लैंड स्लाइडिंग हुई थी, तब भी बहुत ज़्यादा खतरा था। आप पर आज देखिए आप, उससे भी ज़्यादा खतरा हो चुका है। ये कभी भी किसी भी समय गिरने गिरने की संभावना बनी बनी हुई है। इसी के साथ साथ जो हाईवे था अपने जलंधर वाला, उसका भी एक पुल जो है वो पुराना वाला वो गिर चुका है आज सुबह सुबह ही, और इसकी भी संभावना बनी हुई है। प्रशासन को चाहिए कि अभी के लिए थोड़ी देर के लिए ट्रेनों को रोक दिया जाए तो बढ़िया है, नहीं तो कुछ भी कभी कोई मिसहैपनिंग हो सकती है और कश्मीर टू कन्याकुमारी का जो कनेक्ट है वो टोटली डिस्कनेक्ट हो सकता है।
ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਚੱਕੀ ਦਰਿਆ ਪੁਲ ਦੇ ਵਿੱਚ ਇਹ ਪ੍ਰੋਟੈਕਸ਼ਨ ਵਾਲ ਜੋ ਹੈ ਇੱਥੋਂ ਗਿਰਦੀ ਹੋਈ ਦਿਖਾਈ।
ਦੇ ਕਾਰਨ ਨਦੀਆਂ ਅਤੇ ਦਰਿਆ ਜਿਹੜੇ ਹੈਗਾ ਉਹ ਉਫਾਨ ਦੇ ਉੱਤੇ ਹੈ। ਤੁਹਾਨੂੰ ਦੱਸ ਦਈਏ, ਇਸ ਵੇਲੇ ਅਸੀਂ ਚੱਕੀ ਪੁਲ ਤੇ ਖੜੇ ਹਾਂ। ਚੱਕੀ ਪੁਲ ਜਿਸ ਤੋਂ ਇੱਕ railway bridge ਹੈ ਬਣਾਇਆ ਹੋਇਆ ਹੈ, ਜਿਸ ਰਾਹੀਂ ਜਿਹੜੀ ਕੰਨਿਆ ਕੁਮਾਰੀ ਤੋਂ ਟ੍ਰੇਨਾਂ ਜੰਮੂ ਕਸ਼ਮੀਰ ਤੱਕ ਜਾਂਦੀਆਂ ਨੇ। ਪਰ ਅੱਜ ਦੀ ਜੇਕਰ ਹਾਲਾਤ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਪੁਲ ਦੇ ਹੇਠਾਂ ਜਿਹੜੀ ਜ਼ਮੀਨ ਹੈਗੀ ਆ ਉਹ ਲਗਾਤਾਰ ਹੌਲੀ-ਹੌਲੀ ਖਿਸਕਦੀ ਜਾ ਰਹੀ ਹੈ, ਜਿਸ ਕਾਰਨ ਰੇਲਵੇ ਦਾ ਜਿਹੜੀ ਆਵਾਜਾਈ ਹੈ ਉਸ ਦੀ ਸਪੀਡ ਨੂੰ ਘਟਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਜਿਹੜੇ ਲੋਕ ਹੈ, ਸਥਾਨਿਕ ਲੋਕ ਹੈ, ਜਿਹੜੇ ਇਸ ਪੁਲ ਦੇ ਰਾਹੀਂ ਕ੍ਰੋਸ ਕਰਦੇ ਸਨ, ਉਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਇੱਥੋਂ ਆਵਾਜਾਈ ਜਿਹੜੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਿਹੜੀ ਟ੍ਰੇਨ ਹੈ ਇਹ ਪਠਾਨਕੋਟ ਸਟੇਸ਼ਨ ਤੋਂ ਹੁੰਦੇ ਹੋਏ ਜੰਮੂ ਕਸ਼ਮੀਰ ਨੂੰ ਜਾਏਗੀ ਤੇ ਰਫ਼ਤਾਰ ਬਹੁਤ ਹੌਲੀ ਕਰ ਦਿੱਤੀ ਗਈ ਹੈ। ਰਫ਼ਤਾਰ ਹੌਲੀ ਕਰਨ ਦਾ ਇੱਕੋ ਇੱਕ ਕਾਰਨ ਹੈ ਕਿ ਚੱਕੀ ਦਰਿਆ ਇਸ ਵੇਲੇ ਪੂਰੀ ਤਰ੍ਹਾਂ ਉਫਾਨ ਤੇ ਹੈ। ਚੱਕੀ ਦਰਿਆ ਦੇ ਉਫਾਨ ਹੋਣ ਕਾਰਨ ਲਗਾਤਾਰ ਮਿੱਟੀ ਦਾ ਕਟਾਅ ਹੋ ਰਿਹਾ ਹੈ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਜਿਹੜੀ ਟ੍ਰੇਨ ਹੈ ਉਸ ਦੀ ਰਫ਼ਤਾਰ ਘਟਾਉਣ ਦਾ ਫੈਸਲਾ ਲਿਆ ਗਿਆ ਹੈ।
ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਜਤਿੰਦਰ ਮੋਹਨ ਫੋਨ ਲਾਈਨ ਤੇ ਨੇ। ਜਤਿੰਦਰ, ਕੀ ਕੁਝ ਜਾਣਕਾਰੀ ਹੈ? ਚੱਕੀ ਦਰਿਆ ਤੇ ਇੱਕ ਵਾਰ ਮੁੜ ਤੋਂ ਖਤਰਾ ਮੰਡਰਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਅਸੀਂ ਤਸਵੀਰਾਂ ਦੇਖੀਆਂ ਸੀ ਕੁਝ ਦਿਨ ਪਹਿਲਾਂ, ਜਿੱਥੇ ਪ੍ਰੋਟੈਕਸ਼ਨ ਵਾਲ ਡਿੱਗਦੀ ਹੋਈ ਦਿਖਾਈ ਦੇ ਰਹੀ ਸੀ, ਤਾਂ ਇੱਕ ਵਾਰ ਮੁੜ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪ੍ਰਸ਼ਾਸਨ ਦੇ ਵੱਲੋਂ ਕੋਈ ਇੱਥੇ ਆ ਕੇ ਜਾਇਜ਼ਾ ਲਿਆ ਗਿਆ ਹੈ?
ਜੀ ਗੁਰਜੀਤ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਸਵੇਰ ਤੋਂ ਹੀ ਬਾਰਿਸ਼ ਜਿਹੜੀ ਹੈ ਰੁਕ ਰੁਕ ਕੇ ਹੋ ਰਹੀ ਹੈ, ਜਿਸ ਕਾਰਨ ਰੇਲਵੇ ਜਿਹੜਾ ਪੁਲ ਹੈਗਾ, ਕਿਉਂਕਿ ਇਹ ਜੰਮੂ ਕਸ਼ਮੀਰ ਨਾਲ ਜੋੜਨ ਵਾਲਾ ਪੁਲ ਹੈਗਾ, ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅਗਰ ਜਾਣਾ ਹੋਏ ਤੇ ਇਸੇ ਹੀ ਪੁਲ ਦੇ ਸਹਾਰੇ ਜਾਣਾ ਹੁੰਦਾ।
ਜੀ
ਇਸ ਕਾਰਨ ਪ੍ਰਸ਼ਾਸਨ ਲਗਾਤਾਰ ਇਸ ਉੱਤੇ ਨਿਗਾਹ ਬਣਾਈ ਰੱਖੇ ਹੈ। ਪ੍ਰਸ਼ਾਸਨ ਨੇ ਆ ਕੇ ਸਵੇਰੇ ਜਾਇਜ਼ਾ ਲਿਆ ਕਿ ਸਵੇਰ ਤੋਂ ਹੀ ਜੇ ਬਰਸਾਤ ਹੋ ਰਹੀ ਹੈ ਤੇ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਪਾਣੀ ਦਾ ਜਿਹੜਾ ਚੱਕੀ ਦਰਿਆ ਉਹ ਉਫਾਨ ਦੇ ਉੱਤੇ ਹੈ। ਇਸ ਕਾਰਨ ਪ੍ਰਸ਼ਾਸਨਿਕ ਅਧਿਕਾਰੀ ਅਤੇ ਰੇਲਵੇ ਅਧਿਕਾਰੀ ਮੌਕੇ ਤੇ ਪਹੁੰਚ ਕੇ ਇਹ ਸਾਰੀ ਚੀਜ਼ਾਂ ਦਾ ਜਾਇਜ਼ਾ ਲੈ ਰਹੇ ਸਨ। ਤਸਵੀਰਾਂ ਵਿੱਚ ਅੱਜ ਤੁਹਾਨੂੰ ਜਿਹੜੀ ਅਸੀਂ ਭੇਜੀਆਂ ਉਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਪ੍ਰੋਟੈਕਸ਼ਨ ਵਾਲ ਤੇ ਕੁਝ ਦਿਨ ਪਹਿਲਾਂ ਜ਼ਰੂਰ ਢਹਿ ਢੇਰੀ ਹੋ ਗਈ ਸੀ, ਲੇਕਿਨ ਅੱਜ ਜਿਹੜੀ ਉਹਦੇ ਨਾਲ ਲੱਗੀਆਂ ਹੋਈਆਂ ਜਿਹੜੀਆਂ ਸੇਫਟੀ ਵਾਲ ਦੇ ਨਾਲ ਮਿੱਟੀ ਲੱਗੀ ਹੋਈ ਆ ਉਹ ਹੌਲੀ ਹੌਲੀ ਜ਼ਰੂਰ ਧਸਦੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੋਇਆ। ਇਸ ਕਾਰਨ ਪ੍ਰਸ਼ਾਸਨ ਨੇ ਜਿਹੜਾ ਇਹਤਿਆਤ ਨੂੰ ਦੇਖਦੇ ਹੋਏ ਇੱਕ ਫੈਸਲਾ ਜ਼ਰੂਰ ਲਿਆ ਕਿ ਟ੍ਰੇਨਾਂ ਦੀ ਜਿਹੜੀ ਆਵਾਜਾਈ ਹੈ ਉਸ ਨੂੰ ਘਟਾ ਦਿੱਤਾ ਗਿਆ ਹੈ, ਕਿਉਂਕਿ ਹਜੇ ਪ੍ਰਸ਼ਾਸਨ ਜਿਹੜੇ ਅਧਿਕਾਰੀ ਆ ਉਸਨੇ ਸਾਰੀ ਚੀਜ਼ਾਂ ਦਾ ਜਾਇਜ਼ਾ ਲਿਆ। ਉਹਨਾਂ ਕਿਤੇ ਨਾ ਕਿਤੇ ਇਹ ਜ਼ਰੂਰ ਲੱਗਿਆ ਹੋਵੇਗਾ ਕਿ ਹਜੇ ਫਿਲਹਾਲ ਉਹ ਖਤਰਾ ਉਸ ਲੈਵਲ ਦਾ ਨਹੀਂ ਹੈਗਾ, ਇਸ ਕਾਰਨ ਆਵਾਜਾਈ ਜ਼ਰੂਰ ਹਜੇ ਇਹਨਾਂ ਨੇ ਚਾਲੂ ਰੱਖੀ ਹੈ। ਲੇਕਿਨ ਜਿਹੜੇ ਟ੍ਰੇਨ ਦੀ ਰਫ਼ਤਾਰ ਹੈ ਉਸ ਨੂੰ ਘਟਾ ਦਿੱਤਾ ਗਿਆ। ਇਸ ਦੇ ਨਾਲ ਹੀ ਇੱਕ ਨਵਾਂ ਜਿਹੜਾ ਅਪਡੇਟ ਉਸ ਦੇ ਵਿੱਚ ਵੀ ਸਾਹਮਣੇ ਆਇਆ ਕਿ ਜਿਹੜਾ ਪਠਾਨਕੋਟ ਤੋਂ ਜਲੰਧਰ ਜਾਣ ਵਾਲਾ ਰਸਤਾ ਹੈ, ਇਸ ਉੱਤੇ ਵੀ ਆਵਾਜਾਈ ਜਿਹੜੀ ਹੈਗੀ ਹੈ ਵਾਹਨਾਂ ਦੀ ਉਹ ਰੋਕ ਦਿੱਤੀ ਗਈ ਹੈ। ਖਦਸ਼ਾ ਇਹੀ ਹੈ ਕਿ ਪੁਲ ਦੇ ਨਾਲ ਪਾਣੀ ਜਿਹੜਾ ਚੱਕੀ ਪੁਲ ਦਾ ਜਿਹੜਾ ਤੇਜ਼ ਬਹਾਵ ਨਾਲ ਟਕਰਾ ਰਿਹਾ ਹੈ, ਇਸ ਕਾਰਨ ਜਿਹੜਾ ਇੱਕ ਪੁਰਾਣਾ ਪੁਲ ਸੀ ਉਹ ਢਹਿ ਢੇਰੀ ਹੋ ਗਿਆ, ਜਿਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਨੇ ਇੱਕ ਇਹ ਵੀ ਫੈਸਲਾ ਲਿਆ ਹੈ ਕਿ ਜਿਹੜਾ ਪਠਾਨਕੋਟ ਤੋਂ ਜਲੰਧਰ ਨੂੰ ਜਾਣ ਵਾਲਾ ਰਸਤਾ ਹੈਗਾ ਉਸ ਉੱਤੇ ਵੀ ਜਿਹੜੀ ਵਾਹਨਾਂ ਦੀ ਆਵਾਜਾਈ ਹੈ ਉਸ ਨੂੰ ਰੋਕ ਦਿੱਤਾ ਗਿਆ। ਫਿਲਹਾਲ ਪ੍ਰਸ਼ਾਸਨ ਲਗਾਤਾਰ ਇਸ ਸਾਰੇ ਮਾਮਲੇ ਦੇ ਉੱਤੇ ਨਜ਼ਰ ਬਣਾਏ ਰੱਖਿਆ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਹੈ, ਸਥਿਤੀ ਦਾ ਜਾਇਜ਼ਾ ਲੈ ਰਹੇ ਹਨ। ਇਸ ਵੇਲੇ ਜੇ ਗੱਲ ਕਰੀਏ ਪਠਾਨਕੋਟ ਸ਼ਹਿਰ ਦੇ ਵਿੱਚ ਹੁਣ ਬਰਸਾਤ ਜਿਹੜੀ ਹੈ ਉਹ ਰੁਕ ਜ਼ਰੂਰ ਗਈ ਹੈ, ਲੇਕਿਨ ਬੱਦਲ ਜਿਹੜੇ ਅਸਮਾਨ ਤੇ ਪੂਰੀ ਤਰ੍ਹਾਂ ਛਾਏ ਹੋਏ ਆ। ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ ਦੇ ਵਿੱਚ ਹਜੇ ਵੀ ਜਿਹੜੀ ਅਪਡੇਟ ਇਹੀ ਆ ਰਿਹਾ ਕਿ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਹਿਮਾਚਲ ਦੇ ਵਿੱਚ ਬਰਸਾਤ ਹੁੰਦੀ ਹੈ ਤੇ ਚੱਕੀ ਦਰਿਆ ਉਫਾਨ ਤੇ ਆ ਜਾਂਦਾ ਹੈ। ਇਸ ਕਾਰਨ ਪ੍ਰਸ਼ਾਸਨ ਦੇ ਜਿੰਨੇ ਵੀ ਅਧਿਕਾਰੀ ਹਨ ਉਹ ਇਸ ਸਾਰੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਆ। ਜੀ ਗੁਰਜੀਤ।
ਤਮਾਮ ਜਾਣਕਾਰੀ ਦੇ ਲਈ ਸ਼ੁਕਰੀਆ ਜਤਿੰਦਰ। ਤਾਂ ਦੱਸ ਦਈਏ ਕਿ ਪਠਾਨਕੋਟ ਦੇ ਚੱਕੀ ਦਰਿਆ ਪੁਲ ਤੇ ਜੋ ਖਤਰਾ ਮੰਡਰਾ ਰਿਹਾ, ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇੱਥੇ ਨਜ਼ਰ ਬਣੀ ਹੋਈ ਹੈ, ਉਹਨਾਂ ਦੇ ਵੱਲੋਂ ਲਗਾਤਾਰ ਉੱਥੇ ਦਾ ਜਾਇਜ਼ਾ ਲਿਆ ਜਾ ਰਿਹਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਵੀ ਲਿਆ ਗਿਆ ਹੈ ਕਿ ਜੋ ਟ੍ਰੇਨਾਂ ਨੇ ਉਹਨਾਂ ਦੀ ਸਪੀਡ ਇੱਥੋਂ ਜ਼ਰੂਰ ਘੱਟ ਕਰ ਦਿੱਤੀ ਗਈ ਹੈ। ਆਵਾਜਾਈ ਪ੍ਰੋਪਰ ਤਰੀਕੇ ਦੇ ਨਾਲ ਟ੍ਰੇਨਾਂ ਦੀ ਬੰਦ ਨਹੀਂ ਕੀਤੀ ਗਈ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਕਿ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੇ ਲਈ ਟ੍ਰੇਨਾਂ ਦਾ ਸਹਾਰਾ ਲੈਂਦੇ ਨੇ, ਟ੍ਰੇਨਾਂ ਦੇ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ। ਤਾਂ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਜੋ ਟ੍ਰੇਨ ਦੀ ਆਵਾਜਾਈ ਹੈ ਉਸ ਨੂੰ ਬੰਦ ਨਹੀਂ ਕੀਤਾ, ਪਰ ਜ਼ਰੂਰ ਹੈ ਕਿ ਟ੍ਰੇਨ ਦੀ ਸਪੀਡ ਇੱਥੇ ਸਲੋ ਜ਼ਰੂਰ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਬੇਸ਼ੱਕ ਡਰਾਉਣ ਵਾਲੀਆਂ ਜ਼ਰੂਰ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਇੱਥੇ ਨਜ਼ਰ ਬਣੀ ਹੋਈ ਹੈ ਉਹਨਾਂ ਦੀ। ਤਾਂ ਪਠਾਨਕੋਟ ਦੇ ਚੱਕੀ ਦਰਿਆ ਪੁਲ ਤੇ ਇੱਕ ਖਤਰਾ ਮੰਡਰਾ ਰਿਹਾ ਹੈ। ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਪੁਲ ਦੇ ਪ੍ਰੋਟੈਕਸ਼ਨ ਵਾਲ ਦਾ ਇਹ ਹਿੱਸਾ ਖਿਸਕਿਆ। ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਪੁਲ ਦੇ ਹੇਠੋਂ ਪ੍ਰੋਟੈਕਸ਼ਨ ਵਾਲ ਸੀ, ਉਸ ਦੇ ਕੁਝ ਹਿੱਸਾ ਉੱਥੋਂ ਖਿਸਕਦਾ ਹੋਇਆ ਦਿਖਾਈ ਦਿੱਤਾ ਸੀ। ਤਾਂ ਇੱਕ ਵਾਰ ਮੁੜ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਬੇਸ਼ੱਕ ਇਹ ਡਰਾਉਣ ਵਾਲੀਆਂ ਜ਼ਰੂਰ ਨੇ, ਕਿਉਂਕਿ ਲਗਾਤਾਰ ਹੋ ਰਹੀ ਬਾਰਿਸ਼ ਦੇ ਨਾਲ ਕਈ ਥਾਵਾਂ ਤੇ ਅਸੀਂ ਨੁਕਸਾਨ ਦੇਖਿਆ, ਕਈ ਪੁਲ ਟੁੱਟੇ ਨੇ, ਲੋਕਾਂ ਦੇ ਘਰ ਤੱਕ ਪਾਣੀ ਦੇ ਵਿੱਚ ਵਹਿ ਗਏ ਨੇ। ਤਾਂ ਇਹ ਤਸਵੀਰਾਂ ਡਰਾਉਣ ਵਾਲੀਆਂ ਜ਼ਰੂਰ ਨੇ। ਤਾਂ ਪੁਲ ਦੇ ਪ੍ਰੋਟੈਕਸ਼ਨ ਵਾਲ ਦਾ ਇਹ ਜੋ ਹਿੱਸਾ ਹੈ, ਮਿੱਟੀ ਦੀਆਂ ਜੋ ਢਿੱਗਾਂ ਨੇ ਇਹ ਡਿੱਗਦੀਆਂ ਹੋਈਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ। ਤਾਂ ਰੇਲਵੇ ਵਿਭਾਗ ਦੇ ਵੱਲੋਂ ਵੀ ਇਸ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਚੱਕੀ ਦਰਿਆ ਦੇ ਇਸ ਪੁਲ ਤੋਂ ਟ੍ਰੇਨ ਲੱਗਦੀ ਹੈ ਜੋ ਕਿ ਜੰਮੂ ਕਸ਼ਮੀਰ ਦੇ ਨਾਲ ਵੀ, ਜੰਮੂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਸ ਟ੍ਰੇਨ ਦੇ ਰਾਹੀਂ ਹੀ ਆਵਾਜਾਈ ਕੀਤੀ ਜਾਂਦੀ ਹੈ। ਤਾਂ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਹ ਜ਼ਰੂਰ ਜਾਰੀ ਕੀਤਾ ਗਿਆ ਕਿ ਜੋ ਵੀ ਇਸ ਪੁਲ ਦੇ ਉੱਤੋਂ ਟ੍ਰੇਨ ਲੰਘੇਗੀ, ਉਸ ਦੀ ਸਪੀਡ ਸਲੋ ਕਰ ਦਿੱਤੀ ਗਈ ਹੈ ਕਿ ਬਹੁਤ ਹੌਲੀ ਗਤੀ ਦੇ ਨਾਲ ਇੱਥੋਂ ਟ੍ਰੇਨਾਂ ਲੰਘਣਗੀਆਂ ਤੇ ਬਾਕੀ ਆਵਾਜਾਈ ਜੋ ਨਾਲ ਦੇ ਪੁਲ ਨੇ, ਉੱਥੋਂ ਵੀ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਤਾਂ ਪਠਾਨਕੋਟ ਦੇ ਚੱਕੀ ਦਰਿਆ ਤੇ ਇਹ ਖਤਰਾ ਮੰਡਰਾ ਰਿਹਾ ਹੈ। ਤਾਂ ਪਾਣੀ ਦੇ ਤੇਜ਼ ਵਹਾਅ ਨੇ ਇਹ ਮੁਸੀਬਤਾਂ ਜ਼ਰੂਰ ਵਧਾਈਆਂ ਨੇ।